ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਹੀ ਆ ਗਈ ਬਾਈ ਟੌਪ ਕੁਆਲਿਟੀ ਦੇ ਨਗੀਨੇ ਕਹਿ ਲਈਏ, ਤੇ ਇੱਕ ਤਾਂ ਆ ਗਈ ਬਾਈ ਕੋਲੇ ਜਰਸੀ ਹੀਫਰ ਵੈੜ ਤੇ ਇੱਕ ਆ ਗਈ ਟੌਪ ਕੁਆਲਿਟੀ ਦੀ ਕੱਟੀ। ਤੇ ਬਾਕੀ ਦੀ ਗੱਲਬਾਤ ਆ ਜਿਹੜੀ ਬਾਈ ਆਪਾਂ ਕਰਦੇ ਆਂ ਬਾਈ ਨਾਲ, ਆ ਜਾਓ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਸ਼ੁਕਰ ਆ ਰੱਬ ਦਾ ਜੀ।
ਹੋਰ ਠੀਕ ਹੋ? ਕਿਵੇਂ ਚੱਲਦਾ ਕੰਮ ਕਾਰ ਬਾਈ? ਹੂੰ, ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਹਾਂਜੀ, ਨਾਮ ਇਰਫਾਨ ਖਾਨ ਹੈ ਜੀ, ਪਿੰਡ ਚੀਦਾ, ਡਿਸਟ੍ਰਿਕਟ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਨੇੜੇ ਪਿੰਡ ਬਾਈ।
ਨੇੜੇ ਪਿੰਡ ਭਾਈ ਭਗਤਾ ਸ਼ਹਿਰ ਨੇੜੇ ਆ, ਬਾਜਾਖਾਨਾ ਸ਼ਹਿਰ ਨੇੜੇ ਆ, ਬਰਗਾੜੀ ਸ਼ਹਿਰ ਨੇੜੇ ਆ ਜੀ।
ਹੂੰ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਸੌ ਸੱਠ ਤਰਤਾਲੀ ਅੱਠ ਸੌ ਅਠਵੰਜਾ ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ। ਤੇ ਨਗੀਨੇ ਅੱਗੇ ਹੁੰਦੇ ਆ, ਨਗੀਨੇ ਹੀ ਅੱਜ ਆ ਹਨਾ ਬਾਈ?
ਨਗੀਨੇ ਆ ਬਾਈ, ਟੌਪ ਦੇ ਦੋਨੇ ਨਗੀਨੇ ਆ, ਫੁੱਲ ਰਿਕਾਰਡ ਵਾਲੇ ਦੋਨੇ ਬੱਚੇ ਰਿਕਾਰਡ ਵਾਲੇ ਆ ਫੁੱਲ ਬਾਈ।
ਹੂੰ, ਸਹੀ ਗੱਲ ਆ ਬਾਈ।
ਹਾਂਜੀ ਬਾਈ,
ਤੇ ਬਾਈ ਪਹਿਲੇ ਨੰਬਰ ਵਾਲੇ ਬੱਚੇ ਤੋਂ ਸਟਾਰਟ ਕਰ ਦਈਏ।
ਇਹ ਬਾਈ ਪੰਦਰਾਂ ਸੋਲਾਂ ਮਹੀਨੇ ਦਾ ਜਰਸੀ ਬੱਚਾ ਆ ਗਿਆ ਬਾਈ ਇਹ।
ਹੂੰ, ਤੇ ਪਹਿਲਾਂ ਤਾਂ ਇਹਦੀ ਝੋਲੀ ਚੈੱਕ ਕਰਾਈ ਦਈਏ।
ਤੇ ਝੋਲੀ ਚੈੱਕ ਕਰੋ ਬਾਈ, ਐਂ ਲੱਗਦੀ ਜਿਵੇਂ ਪੰਜਾਂ ਛੇਆਂ ਮਹੀਨਿਆਂ ਦੀ ਬੱਚੀ ਗੱਭਣ ਹੁੰਦੀ ਆ।
ਹੂੰ, ਗੱਭਣ ਹੁੰਦੀ ਆ, ਸਹੀ ਗੱਲ ਆ ਹਨਾ।
ਫਿਟਿੰਗ ਫਿਟਿੰਗ ਵਾਲਾ ਮਤਲਬ ਵੀ ਲੇਵਾ ਕੱਢੂ ਬੱਚੀ ਫੁੱਲ, ਤੇ ਗੈਪ ਤੇ ਥਣ ਲੱਗਿਆ, ਇੰਨਾ ਇੰਨਾ ਥਣ ਹੁਣੀ ਲੱਗਿਆ ਬੱਚੀ ਨੂੰ ਬਾਈ ਯਾਰ।
ਸਹੀ ਗੱਲ ਆ, ਫੀਡਿੰਗ ਵਾਲਾ ਲੇਵਾ ਕੱਢੂਗੀ। ਹੂੰ, ਅੱਧੀ ਅੱਧੀ ਇੰਚੀ ਦਾ ਥਣ ਜੇ ਗੱਲ ਕਰੀਏ ਨਾ ਹੁਣ।
ਆਮ ਜਰਸੀਆਂ ਦੇ, ਹਾਂ, ਆਮ ਬੱਚੀਆਂ ਜਾਂ ਆਮ ਬਹਿੜਾਂ ਜਰਸੀਆਂ ਜਿਹੜੀਆਂ ਤਿਆਰ ਹੁੰਦੀਆਂ, ਇੰਨਾ ਇੰਨਾ ਥਣ ਹੀ ਹੁੰਦਾ ਗਾ। ਤੇ ਇਹਦਾ ਥਣ ਦੇਖ ਲੈ ਬਾਈ ਯਾਰ।
ਸਹੀ ਗੱਲ ਆ ਬਾਈ, ਕਿਆ ਬਾਤ ਆ।
ਹਾਂਜੀ ਬਾਈ,
ਕੁਆਲਿਟੀ ਮੂੰਹੋਂ ਬੋਲਦੀ ਆ ਅਸਲ ਵੱਛੀ ਦੀ ਹਨਾ।
ਕੁਆਲਿਟੀ ਬਾਈ ਆਪਣੇ ਸੁਖਨਾਂਦ ਦੀ ਡਾਕਟਰ ਆ ਬੰਦਾ ਸਰਕਾਰੀ, ਉਹਦਾ ਸੀਮਨ ਭਰਿਆ ਵਾ ਸੀ, ਇਹਦੀ ਮਾਂ ਵੀ ਮਤਲਬ ਸੁਖਨਾਂਦ ਦੀ ਖੜੀ ਆ।
ਹੂੰ, ਠੀਕ ਆ,
ਤੇ ਆਪਾਂ ਰਿਕਾਰਡ ਫੁੱਲ ਲਿਖਤੀ ਰੂਪ ਚ ਰਿਕਾਰਡ ਮਿਲੂਗਾ ਵੀ ਕਿਹੜੇ ਦੀ ਆਪ ਆ, ਕਿਹੜੀ ਦੀ ਮਦਰ ਸੀ ਇਹਦੀ, ਕਿੰਨਾ ਦੁੱਧ ਮਾਂ ਦਾ ਰਿਕਾਰਡ ਦਿੱਤਾ ਵਾ।
ਠੀਕ ਆ ਬਾਈ। ਹੂੰ,
ਬਾਕੀ ਬਾਈ ਦੱਸਣ ਦੀ ਲੋੜ ਹੀ ਨਹੀਂ, ਬਹਿੜ ਆਪ ਹੀ ਦੱਸਦੀ ਆ।
ਲੈ ਮਾੜਾ ਜਿਹਾ ਖੋਲ ਤੇ ਬਈ ਆਪਾਂ ਇੱਧਰ ਦਿਖਾਈਏ ਤਾਂ ਮੂੰਹ ਮਾਂ ਵੀ ਕਹੇ ਜੀ ਆ। ਬਰੀਡ ਤਾਂ ਬਾਈ ਮੈਂ ਕਹਿਣਾ ਨਾ ਮੂੰਹੋਂ ਬੋਲੂਗੀ।
ਮੇਲਿਆਂ ਵਾਲੀ ਬੱਚੀ ਆ ਬਾਈ, ਜੇ ਕਿਸੇ ਕਈ ਵਾਰੀ ਕੋਈ ਮੇਲਾ ਲੜਾਉਣਾ ਹੋਵੇ, ਫੇਸ ਕੁਆਲਿਟੀ ਬੱਚੀ ਦੀ ਕਹਿਣ ਵਾਲੀ ਗੱਲ ਨਹੀਂ ਬਾਈ ਕੋਈ।
ਹੂੰ, ਸਹੀ ਗੱਲ ਆ। ਲੈ ਦੇਖੋ, ਇਹਨੂੰ ਕਹਿੰਦੇ ਆ ਅਸਲ ਹਨਾ ਜਰਸੀ।
ਦੇਖ, ਹਾਂ, ਹਰੇਕ ਮੰਨ ਲਾ ਵੀ ਤੂੰ ਵੀ ਬਾਈ ਰੋਜ਼ ਵੀਡੀਓ ਪਾਉਣਾਗਾ, ਐ ਨਹੀਂ ਕੋਈ ਵੀ ਮੇਰੇ ਕੋਲ ਹੀ ਆ ਬੱਚਾ ਇਹ, ਪਰ ਇਹ ਹਰੇਕ ਨਹੀਂ ਮਤਲਬ ਇਹੋ ਜਿਹੀ ਬੱਚੀ ਵੀਡੀਓ ਚ ਕੱਢਦਾ ਬਾਈ ਕੋਈ ਵੀ।
ਕਿਆ ਬਾਤ ਆ, ਫੇਸ ਦੇਖੋ। ਹੂੰ, ਸਹੀ ਗੱਲ ਆ, ਸਹੀ ਗੱਲ ਆ। ਅਸਲ ਵਿੱਚ ਜੇ ਗੱਲ ਕਰੀਏ ਨਾ, ਟਾਵਾਂ ਬੱਚਾ ਜਨਮ ਲੈਂਦਾ ਚੰਗਾ ਹਨਾ।
ਟਾਵਾਂ ਬੱਚਾ ਹੀ। ਹਾਂਜੀ ਬਾਈ, ਐ ਨਹੀਂ ਕਹਿੰਦੇ ਵੀ ਮੇਰੇ ਕੋਲ ਹੀ ਇਕੱਲਾ ਬੱਚਾ ਇਹ, ਹਰੇਕ ਕੋਲੇ ਹੋਊਗਾ, ਪਰ ਕੋਈ ਟਾਵਾਂ ਹੀ ਕੱਢਦਾ ਬਾਈ ਇਹੋ ਜਿਹਾ ਬੱਚਾ ਯਾਰ।
ਹੂੰ, ਸਹੀ ਗੱਲ ਆ ਬਾਈ।
ਬਾਕੀ ਕੁਆਲਿਟੀ, ਫੇਸ ਕੁਆਲਿਟੀ, ਪਹਿਲਣ ਦਾ ਰਿਕਾਰਡ ਬਾਈ ਤੀਹ ਬੱਤੀ ਕਿਲੋ ਦਾ ਰਿਕਾਰਡ ਬੱਚੀ ਜਾਊਗੀ ਪਹਿਲਣ, ਇਹ ਵੀ ਗਾਰੰਟੀ ਆਪਣੀ ਲਿਖ ਕੇ ਲੈਣਾ।
ਕੁਆਲਿਟੀ ਦੇਖੋ ਬੱਚੇ ਦੀ, ਫੇਸ ਕੁਆਲਿਟੀ। ਤੇ ਬਾਈ ਜੇ ਹੁਣ ਮੈਂ ਗੱਲ ਕਰਾਂ ਇਹ ਕਿਹੜੇ ਸੀਮਨ ਦੀ ਆ ਜਾਂ ਮੰਨ ਕੇ ਚਲੋ ਵੀ ਸਾਰਾ ਡਿਟੇਲ ਹੈਗੀ ਆ
ਸਾਰਾ ਰਿਕਾਰਡ ਡਿਟੇਲ ਸਾਰੀ ਅਗਲੇ ਨੂੰ ਲਿਖਤੀ ਰੂਪ ਚ ਦੇਵਾਂਗੇ ਆਪਾਂ, ਜਿਹੜਾ ਵੀ ਆਊਗਾ ਬਾਈ।
ਵੀ ਜਿਹੜਾ ਵੀ ਆਊਗਾ ਸੌਦਾ ਕਰੂਗਾ ਬਾਈ ਕਹਿੰਦਾ ਡਿਟੇਲ ਆਪਾਂ ਦੇ ਕੇ ਤੋਰਾਂਗੇ।
ਹਾਂ, ਸੌਦਾ ਕਰੂਗਾ, ਰਿਕਾਰਡ ਦਵਾਂਗੇ ਬਾਈ ਸਾਰਾ, ਕਹਿਣ ਵਾਲੀ ਗੱਲ ਨਹੀਂ, ਲੋਕਾਂ ਨੂੰ ਗੱਪ ਨਹੀਂ ਮਾਰਨਾ ਬਾਈ।
ਹੂੰ ਹੂੰ,
ਇਹਦਾ ਆਹ ਰਿਕਾਰਡ ਆ, ਬਾਕੀ ਬੱਚੀ ਆਪ ਹੀ ਦੱਸਦੀ ਆ ਬਾਈ, ਨਾਰਮਲ ਸੀਮਨ ਦੀ ਬੱਚੀ ਨਹੀਂ ਇਹ।
ਸਹੀ ਗੱਲ ਆ।
ਹਾਂਜੀ ਬਾਈ, ਫੇਰ ਦੁਬਾਰੇ ਗੇੜਾ ਕਹਿੰਦੇ ਨਾ, ਬੋਦੀ ਬਾਦੀ ਮੱਥੇ ਤੇ ਟੋਆ ਬਾਈ ਫੁੱਲ ਆ, ਦੇਖ ਲੈ।
ਲੈ
ਨਾਲੇ ਉਵੇਂ ਨਹੀਂ ਹਿਮਾਚਲ ਵਾਲੀ ਨਹੀਂ, ਜਿਵੇਂ ਲੋਕ ਕਹਿੰਦੇ ਨੇ ਹਿਮਾਚਲ ਵਾਲੀ ਆ, ਵੀ ਲੱਤਾਂ ਹੀ ਭੈੜਨੀਆਂ, ਸ਼ਾਈਨਿੰਗ ਸ਼ੂਨਿੰਗ ਆਏ ਆ, ਦੁੱਧ ਦੀ ਪਲੀ ਦੇਖ ਬਾਈ, ਲੈ ਲਓ ਲਓ ਕਰਦੀ ਹੈ ਬੱਚੀ ਬਾਈ ਯਾਰ।
ਸਹੀ ਗੱਲ ਆ। ਮੈਂ ਕਹਿਣਾ ਪੱਧਰ ਸੈਨਿਕ ਚਮਕ ਕੁਆਲਿਟੀ ਇੱਕ ਨੰਬਰ। ਲੈ ਮਾਰ ਗਿਆ ਸਾਲਾ, ਮਾੜੇ ਬੰਦੇ ਨੇ ਤਾਂ ਖਿੱਚ ਕੇ ਲੈ ਜੂ ਹਨਾ।
ਹਾਂਜੀ ਬਾਈ ਯਾਰ, ਘਰੇ ਖੜਾ ਵੀ ਡੰਗਰ ਸੋਹਣਾ ਲੱਗਦਾ ਬਾਈ ਯਾਰ, ਜਿਹਨੇ ਸ਼ੌਂਕ ਨੂੰ ਲੈਣੀ ਹੈ ਬਰੀਡ।
ਸਹੀ ਗੱਲ ਆ ਬਾਈ। ਹੂੰ, ਪਹਿਲੀ ਗੱਲ ਤਾਂ ਬੋਦੀ ਦੇਖੋ, ਮੱਥਾ ਦੇਖੋ ਬਾਈ, ਕੁਆਲਿਟੀ ਲੈ।
ਹਾਂ, ਬਰੀਡ ਬਰੂਡ ਤੇ ਕੰਮ ਕਰਨਾ ਦੇਖ,
ਅਸਲ ਵਿੱਚ ਖੜਨੀ ਖੁੜਨੀ ਵੱਖਰੀ ਆ ਗਰਮ ਵਾਲੀ ਦੀ ਹਨਾ।
ਖੜਨੀ ਖੁੜਨੀ ਫੁੱਲ ਆ ਬਾਈ ਯਾਰ।
ਸਹੀ ਗੱਲ ਆ ਬਾਈ।
ਹਾਂਜੀ ਬਾਈ।
ਤੇ ਮੁੱਲ ਬਾਈ ਨੂਰੀ ਦਾ ਅੱਜ?
ਮੁੱਲ ਬਾਈ ਇਹ ਜੀ ਬੱਚੀ ਦਾ ਤਾਂ ਮੁੱਲ ਕੋਈ ਹੁੰਦਾ ਹੀ ਨਹੀਂਗਾ ਜਿਹੜੇ ਸ਼ੌਂਕ ਤੇ ਲੈਣੀ। ਇਹ ਜੀ ਬੱਚੀ ਦਾ ਮੰਨ ਲਾ ਚਾਲੀ ਹਜ਼ਾਰ ਰੁਪਏ ਲੈ ਲੈ ਤਾਂ ਵੀ ਨਹੀਂ ਮਿਲਦੀ, ਪੰਤਾਲੀ ਦੀ ਵੀ ਨਹੀਂ ਮਿਲਦੀ, ਜਿਹੜਾ ਏਡੇ ਰਿਕਾਰਡ ਵਾਲੀ। ਪਰ ਆਪਾਂ ਮੁੱਲ ਕਰਨਾ ਫਿਕਸ ਜਮਾਂ ਦੇਣ ਲੈਣ, ਪੈਂਤੀ ਹਜ਼ਾਰ ਦੀ ਬੱਚੀ ਦੇਣੀ ਹੈ ਬਾਈ, ਮੁੱਲ ਜਿੰਨਾ ਮਰਜ਼ੀ ਕਰਾ ਲਓ, ਟੋਟਲੀ ਪੈਂਤੀ ਹਜ਼ਾਰ ਦੀ।
ਹੂੰ ਟੋਟਲੀ ਚੱਕੋ ਬਾਈ, ਲੈਣ ਦੇਣ ਮੁੱਲ ਹੀ ਕਰਨਾ।
ਆਮ ਬੰਦਾ ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਦੀ ਫਾਰਮ ਵਾਲਾ ਬੰਦਾ ਇਹ ਜੀ ਬੱਚੀ ਦਿੰਦਾ ਨਹੀਂ ਬਾਈ ਏਡੇ ਰਿਕਾਰਡ ਵਾਲੀ। ਆਪਾਂ ਨੂੰ ਚੱਲ ਭਾਅ ਚ ਮਿਲੀ, ਆਪਣੇ ਯਾਰ ਮਿੱਤਰ ਦੀ ਬੱਚੀ ਆਪਾਂ ਨੂੰ ਦੇਤੀ ਉਹਨੇ ਮੋਹ ਪ੍ਰੇਮ ਨਾਲ, ਪਰ ਆਪਾਂ ਪੈਂਤੀ ਹਜ਼ਾਰ ਤੋਂ ਬਾਅਦ ਛੋੜ ਹੀ ਕਰਨੀ ਹੈ ਬਾਈ।
ਹੂੰ ਚੱਕੋ ਬਾਈ, ਲੈਣ ਦੇਣ ਮੁੱਲ ਹੀ ਪੈਂਤੀ ਹਜ਼ਾਰ ਚ, ਐ ਲਾ ਲਓ ਵੀ ਟੌਪ ਦਾ ਇੱਕ ਨਗੀਨਾ ਆ ਗਿਆ।
ਹਾਂਜੀ ਬਾਈ। ਬਾਈ ਮਿਲਦਾ ਨਹੀਂ ਇਹੋ ਜਿਹਾ ਡੰਗਰ ਬਾਈ, ਜਿੱਥੇ ਮਰਜ਼ੀ ਬੈਟਰੀ ਚੱਕ ਕੇ ਲੱਭਣ ਵਾਲਾ ਕੰਮ ਆ ਬਾਈ ਯਾਰ।
ਸਹੀ ਗੱਲ ਆ ਬਾਈ। ਲੈ ਦੇਖੋ ਕੁਆਲਿਟੀ, ਮਸਤੀ ਕਰਦਾ ਬੱਚਾ ਬਾਈ।
ਹਾਂਜੀ ਬਾਈ, ਦੇਖ ਬਾਹਲਾ ਨਗੀਨਾ ਚੰਗਾ ਬਾਈ ਯਾਰ, ਹਰੇਕ ਥਾਂ ਨਹੀਂ ਖੜਾ ਇਹੋ ਜਿਹਾ ਨਗੀਨਾ ਕਿਹੋ ਜਿਹਾ ਯਾਰ।
ਹੂੰ ਕਿਆ ਬਾਤ ਆ,
ਹਾਂਜੀ ਬਾਈ, ਫੁੱਲ ਬਰੀਡ, ਮੱਥਾ ਮੁੱਥਾ ਦੇਖ ਬਾਈ, ਚੈੱਕ ਕਰ ਬੱਚੀ ਦਾ ਯਾਰ।
ਭਾਗਾਂ ਵਾਲੇ ਬੱਚੇ ਹੁੰਦੇ ਆ ਹਨਾ ਇਹ।
ਭਾਗਾਂ ਵਾਲੇ ਬੱਚੇ ਆ ਬਾਈ, ਇਹੋ ਜਿਹੇ ਲੱਭਦੀ ਨਹੀਂ ਬੱਚੀ ਯਾਰ।
ਲੈ
ਦੇਖ ਇਹਦਾ ਕਿਤੇ ਫਾਰਮ ਬਣਾ ਦੂ, ਚੰਗੇ ਨਸਲ ਨਸਲ ਤਿਆਰ ਕਰਨ ਵਾਲਾ ਬਾਈ ਯਾਰ।
ਸਹੀ ਗੱਲ ਆ, ਬਰੀਡ ਚੰਗੀ ਪੈਦਾ ਕਰਨੀ ਹੈ ਕਰਮ ਵਾਲੀ ਨੇ।
ਹਾਂਜੀ ਬਾਈ।
ਮੁੱਲ ਵੀ ਬਾਈ ਖਿੱਚ ਕੇ ਹੋ ਗਿਆ, ਪੈਂਤੀ ਹਜ਼ਾਰ ਰੁਪਏ ਦੇ ਦੇਣੀ ਆ।
ਬਾਈ ਜਮਾ ਜਾਇਜ਼ ਮੁੱਲ ਰੱਖਿਆ ਯਾਰ ਬਾਈ ਯਾਰ, ਇਹ ਜਿਹੀਆਂ
ਮੁੱਲ ਕਰਾਉਣ ਦਾ ਬਾਈ ਕਹਿੰਦਾ ਮੈਂ ਚਾਲੀ ਵੀ ਕਰ ਲਾਂ ਤੇ ਪੰਤਾਲੀ ਵੀ ਕਰ ਲਾਂ।
ਬਾਈ ਪੰਜਾਹ ਪੰਜਾਹ ਸੱਠ ਸੱਠ ਦੀਆਂ ਬੱਚੀਆਂ ਵਿਕੀ ਜਾਂਦੀਆਂ ਰਿਕਾਰਡ ਵਾਲੀਆਂ, ਪਰ ਆਪਣੇ ਹਾਂ ਐ ਨਹੀਂ ਵੀ ਕੋਈ ਵੀ ਸਾਲ ਸਾਂਭਣੀ, ਉਹ ਪੰਜਾਂ ਚਾਰਾਂ ਮਹੀਨੇ ਦੀ ਟੀਕਾ ਲੈਣਾ ਨਾ ਬੱਚੇ ਨੂੰ ਦੋ ਬੋਰੀਆਂ ਖਵਾਉਣ ਦੀ ਲੋੜ।
ਨਾਲੇ ਹੋਰ ਆ ਥੋੜਾ ਜਿਹਾ ਟਾਈਮ ਸਾਂਭ ਕੇ ਟੀਕਾ ਲੈਣ ਵਾਲੀ ਆ।
ਬਾਕੀ ਐ ਨਹੀਂ ਵੀ ਕੋਈ ਛੋਟੀ ਜਿਹੀ ਰਹੂਗੀ, ਵਧੀਆ ਚੰਗੇ ਪੈਸੇ ਦੀ ਵੱਡੀ ਬੁੱਢੀ ਬਣੂ ਬਾਈ ਫੁੱਲ।
ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ।
ਹਾਂਜੀ ਬਾਈ।
ਅੱਗੇ ਬਾਈ ਦੋ ਨੰਬਰ ਤੇ ਕੱਟੀ ਆ ਗਈ ਨਗੀਨਾ।
ਨਗੀਨਾ ਕੱਟੀ ਹੈਗੀ ਤੇ ਇਹ ਵੀ ਬਾਈ ਡੂਢ ਸਾਲ ਦੇ ਤੇ ਦੋ ਦੇ ਸੰਨ ਚ ਆ ਕੱਟੀ, ਫੁੱਲ ਲਵੀ ਗੰਦਲ ਵਰਗੀ ਕੱਟੀ, ਇਹ ਵੀ ਫੁੱਲ ਰਿਕਾਰਡ ਵਾਲੀ ਆ ਬਾਈ।
ਹੂੰ ਬਾਈ ਮੈਂ ਕਹਣਾ ਯਾਰ ਮੱਥਾ ਦੇਖੋ ਯਾਰ।
ਮੱਥਾ ਯਾਰ ਦੇਖੀ ਕਿੱਡਾ ਪਿਆਰਾ, ਫੁੱਲ ਬਰੀਡ ਆ ਕੱਟੀ ਦੀ ਯਾਰ, ਕਹਿਣ ਵਾਲੀ ਗੱਲ ਨਹੀਂ, ਟੀਕੇ ਦੀ ਕੱਟੀ ਅਸਲ।
ਸਹੀ ਗੱਲ ਆ ਅਸਲ ਵਿੱਚ। ਹੂੰ
ਪੰਦਰਾਂ ਸੋਲਾਂ ਕਿਲੋ ਮੱਝ ਦਾ ਰਿਕਾਰਡ ਆ।
ਜੇ ਗੱਲ ਕਰੀਏ ਨੇੜੇ ਆ ਕੇ ਜੇ ਕੋਈ ਵੀਰ ਦੇਖੂਗਾ ਰੂਹ ਖੁਸ਼ ਹੋ।
ਰੂਹ ਖੁਸ਼ ਹੁੰਦੀ ਆ ਬਾਈ। ਇੱਕ ਮਾੜਾ ਥੱਲੇ ਵੀ ਨਿਗਾਹ ਮਰਾਈ, ਕਿੰਨੀ ਵਿੱਥ ਦੇ ਥਣ ਲੱਗਿਆ ਏ ਬਾਈ, ਦੇਖ ਬਾਹਲੀ ਵਿੱਥ ਦੇ ਥਣ ਲੱਗਿਆ ਬਾਈ ਹੁਣੀ, ਨਾਲੇ ਸਫਾਈ ਇੰਨੀ ਹੈ ਥੱਲੋਂ ਕਿ ਜਿੰਨੀ ਕਹਦੇ।
ਲੈ ਯਾਰ ਕਿਆ ਬਾਤ ਆ, ਝੋਲੀ ਢਾਲੀ ਬੜੀ ਚੰਗੀ ਆ ਗਈ ਨਾ।
ਪੈਠ ਪੁੜੇ ਪੈਠ ਪੁੜਾ ਦੇਖੀ ਬਾਈ ਆ, ਆਹ ਦੇਖ ਬਾਈ ਯਾਰ, ਡੇਢ ਫੁੱਟ ਉੱਤੋਂ ਚੌੜੀ ਹੈ ਕੱਟੀ ਬਾਈ, ਅਜੇ ਤਾਂ ਬੱਚਾ ਇਹ ਤਾਂ ਬੰਨ ਆ ਯਾਰ।
ਨਾਲੇ ਪਿੱਠ ਪੁੜੇ ਦੀ ਚੜਾਈ ਦੇਖੋ, ਮੱਝ ਵਰਗੀ ਚੜਾਈ ਆ ਹੁਣੀ। ਸਹੀ ਗੱਲ ਆ। ਲੈ ਹੂੰ ਸਹੀ ਗੱਲ ਆ ਬਾਈ।
ਹਾਂਜੀ ਬਾਈ, ਇਹ ਵੀ ਤੋੜ ਕੇ ਦਿਖਾ ਦਿੰਨੇ ਆ ਬਾਈ, ਇਹ ਵੀ ਚੰਗੇ ਰਿਕਾਰਡ ਦੀ, ਇਹਦਾ ਵੀ ਰਿਕਾਰਡ ਫੁੱਲ ਮਿਲੂਗਾ ਬਾਈ।
ਖੋਲੋ ਇਹਨੂੰ ਵੀ, ਤੋਰਿਓ ਬਾਈ। ਚੱਕੋ ਬਾਈ। ਬਾਈ ਕਹਿੰਦਾ ਦੋਵਾਂ ਦੀ ਰਿਕਾਰਡ ਬਾਇਓ ਡਾਟਾ ਆਪਾਂ ਫੁੱਲ ਦੇ ਕੇ ਤੋਰਾਂਗੇ।
ਹਾਂ ਬੇਰਿਕਾਰਡ ਵਾਲੀ ਕੱਟੀ ਬਾਈ ਆਪਾਂ ਲਿਆਉਂਦੇ ਨਹੀਂ ਨਾ, ਬੱਚੀ ਲੈ ਕੇ ਲਿਆਉਂਦੇ ਆਪਾਂ, ਸ਼ੌਂਕ ਜਿਹਾ ਹੀ ਪੂਰਾ ਕਰਦੇ ਆ ਬਸ।
ਠੀਕ ਆ ਬਾਈ ਕਹਿੰਦਾ ਸ਼ੌਂਕ ਨੇ ਕਰਨੇ ਆ।
ਹਾਂਜੀ ਬਾਈ, ਆਪਣਾ ਵਪਾਰ ਦਾ ਕੋਈ ਐ ਮਕਸਦ ਨਹੀਂ ਬਣਾਇਆ ਵਾ ਵੀ ਆਪਣਾ ਰੋਜੀ, ਬਸ ਸ਼ੌਂਕ ਹੀ ਇੱਕ ਹਿਸਾਬ ਦਾ ਚੰਗੀਆਂ ਚੀਜ਼ਾਂ ਦਾ ਬਾਈ ਆਪਾਂ ਨੂੰ।
ਠੀਕ ਆ। ਅਸਲ ਵਿੱਚ ਨਾ ਯਾਰ ਲੈ
ਸਿੰਘ ਤਾਂ ਬਾਈ ਦੇਖ ਲੈ ਕੋਕੇ ਪੈਣੇ ਆ ਕੱਟੀ ਦੇ ਯਾਰ, ਦੇਖ
ਸਹੀ ਗੱਲ ਆ। ਹੁਣ ਟੱਪਦੀਆਂ ਕਾਰਨ ਬਾਈ ਕੀ ਆ, ਕਿਉਂਕਿ ਖੁਰਾਕ ਖਾਧੀ ਵੀ ਆ।
ਖੁਰਾਕ ਖਾਧੀ ਪਤਾ ਲੱਗਦਾ ਬਾਈ ਯਾਰ, ਜਵਾਨੀ ਆ ਕੱਟੀਆਂ ਬੱਚੀ ਤੇ ਕੱਟੀ ਤੇ ਬਾਈ ਯਾਰ।
ਹੂੰ ਸਹੀ ਗੱਲ ਆ, ਜਵਾਨੀ ਆ ਗਈ ਤਾਂ ਹੀ ਨੱਚਦੀਆਂ ਟੱਪਦੀਆਂ।
ਪਿੱਠ ਪੁੜਾ ਬਾਈ ਯਾਰ ਜਿੱਥੇ ਫੁੱਲ ਚੰਗੀ ਮੈਂ ਬਾਨੀ ਚੰਗੇ ਰਿਕਾਰਡ ਵਾਲੀ ਬਾਈ ਯਾਰ।
ਹਜੇ ਤਾਂ ਬੱਚਾ ਕਿ ਨਹੀਂ।
ਬੱਚਾ ਏ ਤਾਂ ਬਾਈ ਯਾਰ ਤਾਂ ਦੁੱਧ ਪੀਂਦਾ ਹੀ ਮੰਨ ਲਾ ਮੰਨ ਤੂੰ ਯਾਰ।
ਤੇ ਅੱਜ ਦਾ ਮੁੱਲ ਬਾਈ
ਮੁੱਲ ਅੱਜ ਬਾਈ ਇਹਦਾ ਕੋਈ ਚਾਲੀ ਨਹੀਂ, ਕੋਈ ਬਿਆਲੀ ਨਹੀਂ, ਸੈਂਤੀ ਹਜ਼ਾਰ ਦੀ ਕੱਟੀ ਦੇਣੀ ਆ ਬਾਈ ਟੋਟਲੀ ਬਾਈ।
ਟੋਟਲੀ ਜੇ ਕੋਈ ਦੋਨੇ ਜੋੜੇ ਲੈ ਜੇ।
ਜੋੜਾ ਲੈ ਜੇ ਬਾਈ ਕੋਈ ਉਹ ਜਿਹਾ ਵੱਧ ਮਾਨਤਾਨ ਕਰ ਦਾਂਗੇ।
ਚੱਕੋ ਬਾਈ, ਦੋਵੇਂ ਨਗੀਨੇ ਹੀ ਜੋੜਾ ਆ ਗਿਆ ਤੇ ਜੋੜੇ ਬਾਈ ਕਹਿੰਦਾ ਜੇ ਕੋਈ ਲੈ ਜਾਊਗਾ ਤਾਂ ਆਪਾਂ ਵਧੀਆ ਮਾਨਤਾਨ ਕਰ ਦਿਆਂਗੇ ਆਏ ਗਏ ਦਾ।
ਹਾਂਜੀ ਬਾਈ,
ਤੇ ਟੌਪ ਦੇ ਬੱਚੇ ਆ ਬਾਈ ਦੋਨੇ।
ਫੁੱਲ ਰਿਕਾਰਡ ਵਾਲੇ ਦੋਨੇ ਬੱਚੇ ਆ ਬਾਈ ਯਾਰ, ਐ ਨਹੀਂ ਗੱਲ ਕੋਈ ਕਹਿਣ ਵਾਲੀ ਗੱਲ ਨਹੀਂ, ਬਾਕੀ ਕਹਿ ਕਹਿਣ ਦੀ ਤਾਂ ਗੱਲ ਹੀ ਨਹੀਂ ਕੋਈ, ਦੱਸਦੇ ਆ ਬੱਚੇ ਆਪ ਹੀ।
ਸਹੀ ਗੱਲ ਆ ਬਾਈ।
ਹਾਂਜੀ ਬਾਈ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਕੋਈ ਵੀ ਬੱਚਾ ਪਸੰਦ ਆਵੇ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।